ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਦਸ ਨਵੰਬਰ ਤੱਕ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੀਆਂ ਤੁਹਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਪੌਣੇ ਸੱਤ ਦਾ ਟਾਈਮ ਹੋਣ ਜਾ ਰਿਹਾ, ਦਿਨ ਪੰਜ ਨਵੰਬਰ, ਆਥਣ ਦਾ ਵੇਲਾ ਹੋ ਚੁੱਕਾ। ਸਕਰੀਨ ਤੇ ਦੇਖ ਸਕਦੇ ਹਾਂ ਜੀ ਪੰਜਾਬ ਦਾ ਮੌਸਮ। ਦੇਖੀਏ ਹਰਿਆਣਾ, ਰਾਜਸਥਾਨ, ਵੱਡੇ ਪੱਧਰ ਦੇ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ। ਜਿਹੜਾ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ ਬੀਤੇ ਚੌਵੀ ਘੰਟਿਆਂ ਦੇ ਵਿੱਚ, ਯਾਨੀ ਕਿ ਕੱਲ੍ਹ ਮੀਂਹ ਲੱਗੇ ਸੀ, ਗੜੇਮਾਰ ਹੋਈ ਸੀ ਕੁਝ ਖੇਤਰਾਂ ਦੇ ਵਿੱਚ ਪੰਜਾਬ ਦੇ, ਉਹ ਸਿਸਟਮ ਇੱਥੋਂ ਮੈਦਾਨਾਂ ਤੋਂ ਲੱਗ ਜਿਹੜਾ ਆ ਪਾਰ ਲੰਘ ਚੁੱਕਾ ਹੈ। ਪਹਾੜਾਂ ਦੇ ਵਿੱਚ ਗਤੀਵਿਧੀਆਂ ਜਾਰੀ ਨੇ। ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਅਤੇ ਹੇਠਲੇ ਭਾਗਾਂ ਦੇ ਵਿੱਚ ਮੀਂਹ ਗੜੇਮਾਰੀ ਕੁਝ ਖੇਤਰਾਂ ਦੇ ਵਿੱਚ ਹਾਲੇ ਵੀ ਆਉਂਦੇ ਘੰਟਿਆਂ ਦੇ ਵਿੱਚ ਲੱਗ ਸਕਦੇ ਨੇ। ਪੰਜਾਬ ਦੀ ਗੱਲ ਕਰੀਏ ਜੀ, ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਤਾਂ air quality index. Air quality index ਕੀ ਹੈ? ਪੋਲਿਊਸ਼ਨ ਦਾ ਲੈਵਲ ਹੈ। ਜਿਵੇਂ ਕਿ ਸਾਨੂੰ ਕੱਲ੍ਹ ਦੱਸਿਆ ਸੀ ਕਿ ਕੁਝ ਰਾਹਤ ਸਵੇਰ ਵੇਲੇ ਪ੍ਰਦੂਸ਼ਣ ਦੇ ਜਿਹੜੀ ਆ ਪੱਧਰ ਤੋਂ ਮਿਲ ਸਕਦੀ ਹੈ, ਮਿਲੀ ਵੀ ਹੈ। ਅੱਜ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਨੇ ਵਾਪਸੀ ਕਰ ਲਈ ਹੈ, ਜਿਹਦੇ ਨਾਲ ਪਹਾੜਾਂ ਤੋਂ ਆਉਂਦੀਆਂ ਖੁਸ਼ਕ ਅਤੇ ਠੰਡੀਆਂ ਹਵਾਵਾਂ ਨੇ ਅੱਜ ਠਾਰਿਆ ਦਿਨ ਭਰ, ਅਤੇ ਜਿਹੜੀ ਆ ਠੰਡਕ ਵਧੀ ਹੋਈ ਹੈ, ਟੈਂਪਰੇਚਰ ਹੇਠਾਂ ਆਏ ਨੇ। ਚਾਰ ਪੰਜ ਡਿਗਰੀ ਦਾ ਫਰਕ ਟੈਂਪਰੇਚਰ ਦੇ ਵਿੱਚ ਦਰਜ ਹੋਇਆ ਬੀਤੇ ਦਿਨਾਂ ਦੇ ਵਿੱਚ। ਉੱਥੇ ਹੀ ਏਅਰ ਕੁਆਲਿਟੀ ਇੰਡੈਕਸ ਜਿਹੜੀ ਕਿ ਸਵੇਰ ਵੇਲੇ ਕਾਫੀ ਸੁਧਰੀ ਹੋਈ ਸੀ ਹਵਾ, ਅਤੇ ਅੱਜ ਦਿਨ ਕਾਫੀ ਖੁੱਲ੍ਹਿਆ ਵੀ ਹੋਇਆ ਸੀ ਸਵੇਰ ਵੇਲੇ, ਪਰ ਆਥਣ ਹੁੰਦੇ ਹੁੰਦੇ ਇੱਕ ਵਾਰ ਮੁੜ ਤੋਂ ਪ੍ਰਦੂਸ਼ਣ ਦੀ ਚਾਦਰ ਹੈ ਜਿਹੜੀ ਉਹ ਘੇਰਦੀ ਨਜ਼ਰ ਆ ਰਹੀ ਹੈ। ਭਾਵੇਂ ਆਪਾਂ ਬਰਨਾਲਾ ਸ਼ਹਿਰ ਦੀ ਗੱਲ ਕਰੀਏ, ਫਰੀਦਕੋਟ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ, ਪਟਿਆਲੇ ਦੀ ਗੱਲ ਕਰੀਏ, ਸਮੁੱਚੇ ਪੰਜਾਬ ਦੇ ਵਿੱਚ, ਹਰਿਆਣਾ, ਦਿੱਲੀ ਇੱਕ ਵਾਰ ਫਿਰ ਤੋਂ ਵੱਡੇ ਪੱਧਰ 'ਤੇ ਪ੍ਰਦੂਸ਼ਣ ਨੇ ਜਿਹੜੀ ਆ ਵਾਪਸੀ ਕਰ ਲਈ ਹੈ। ਸੋ ਇਹ ਪ੍ਰਦੂਸ਼ਣ ਆਉਂਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਤਾਂ ਨਹੀਂ ਵਧੇਗਾ, ਪਰ ਫਿਰ ਵੀ ਕੁਛ ਹੱਦ ਤੱਕ ਜਿਹੜਾ ਆ ਡੇਂਜਰ ਜ਼ੋਨ ਤੋਂ ਉੱਤੇ ਹੀ ਰਹੇਗਾ। ਅਤੇ ਜੇਕਰ ਇਹ ਜਿਹੜੇ ਮਾਮਲੇ ਹੈਗੇ ਆ ਆਉਂਦੇ ਦਿਨਾਂ ਦੇ ਵਿੱਚ ਪ੍ਰਦੂਸ਼ਣ ਦੇ ਇਸ ਤਰ੍ਹਾਂ ਵੱਧਦੇ ਜਾਂਦੇ ਨੇ, ਇਹਦੇ ਵਿੱਚ ਇਕੱਲਾ ਆਪਾਂ ਕਿਸਾਨਾਂ ਦੇ ਮੱਥੇ ਨਹੀਂ ਮੜ੍ਹ ਸਕਦੇ ਕਿ ਪਰਾਲੀ ਜਾਲਣ ਦਾ ਜਿਹੜਾ ਧੂੰਆਂ ਹੀ ਸਿਰਫ ਇਕੱਠਾ ਹੋ ਰਿਹਾ, ਇਹਦੇ ਵਿੱਚ ਹੋਰ ਵੀ ਕਾਫੀ ਧੂੰਏਂ ਇਕੱਠੇ ਹੋ ਰਹੇ ਨੇ, ਜਿਹਦੇ ਨਾਲ ਪ੍ਰਦੂਸ਼ਣ ਦਾ ਵਾਧਾ ਵੇਖਣ ਨੂੰ ਮਿਲਦਾ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਪ੍ਰਦੂਸ਼ਣ ਵੀ ਜਾਰੀ ਰਹਿ ਸਕਦਾ। ਗੱਲ ਅਗਲੇ ਸਿਸਟਮ ਦੀ ਜੇਕਰ ਕਰਦੇ ਹਾਂ ਕਿ ਇੱਕ ਸਿਸਟਮ ਤਾਂ ਲੰਘ ਚੁੱਕਾ, ਅਗਲਾ ਸਿਸਟਮ ਕਦੋਂ ਆਵੇਗਾ? ਸੋ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਅਗਲੇ ਜਿਹੜੇ ਦਸ ਕੁ ਦਿਨ ਨੇ, ਫਿਲਹਾਲ ਕੋਈ ਸਿਸਟਮ ਆ ਨਹੀਂ ਰਿਹਾ। ਪ੍ਰਦੂਸ਼ਣ ਵਧੇਗਾ ਜੀ, ਇਹ 'ਚ ਦੋ ਰਾਏ ਨਹੀਂ ਹੈ। ਮੌਸਮ ਠੰਡਾ ਰਹੇਗਾ, ਜਿਹੜੀ ਆ ਠੰਡਕ ਹੁਣ ਹੋਰ ਜ਼ੋਰ ਫੜੇਗੀ, ਰਾਤਾਂ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਗਿਰਾਵਟ ਆਵੇਗੀ ਅਤੇ ਪੰਦਰਾਂ ਤਰੀਕ ਨੂੰ, ਯਾਨੀ ਕਿ ਪੰਦਰਾਂ ਨਵੰਬਰ ਨੂੰ ਇੱਕ ਕਮਜ਼ੋਰ ਵੈਸਟਰਨ ਡਿਸਟਰਬੈਂਸ ਪੱਛਮੀ ਸਿਸਟਮ ਆ ਰਿਹਾ, ਜਿਹੜਾ ਕਿ ਚੜ੍ਹਦੇ ਪ੍ਰਦੂਸ਼ਣ ਨੂੰ ਇੱਕ ਵਾਰ ਮੁੜ ਤੋਂ ਠੱਲ ਪਾਵੇਗਾ ਅਤੇ ਪ੍ਰਦੂਸ਼ਣ ਦੇ ਵਿੱਚ ਕੁਛ ਰਾਹਤ ਜਿਹੜੀ ਮਿਲ ਸਕਦੀ ਹੈ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, ਗਿਆਰਾਂ ਨਵੰਬਰ ਤੱਕ ਫਿਲਹਾਲ ਜਿਹੜਾ ਆ ਕੋਈ ਕਿਸੇ ਤਰ੍ਹਾਂ ਦੀ ਅਲਰਟ ਚੇਤਾਵਨੀ ਨਹੀਂ ਆ। ਮੌਸਮ ਡਰਾਈ ਰਹਿਣ ਦੇ ਆਸਾਰ ਨੇ, ਹਾਲਾਂਕਿ ਪ੍ਰਦੂਸ਼ਣ ਦੇ ਵਿੱਚ ਵਾਧਾ ਇਸੇ ਤਰ੍ਹਾਂ ਜਾਰੀ ਰਹੇਗਾ ਅਤੇ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਨਾਮਾਤਰ ਨੇ। ਪਹਾੜਾਂ ਦੇ ਵਿੱਚ ਗਤੀਵਿਧੀਆਂ ਹਾਲੇ ਵੇਖਣ ਨੂੰ ਮਿਲਣਗੀਆਂ ਆਉਂਦੇ ਦੋ ਤਿੰਨ ਦਿਨਾਂ ਤੱਕ। ਧੰਨਵਾਦ।